ਦਰਸ਼ੀ ਨੇ ਲੈ ਲੀਆਂ ਅੱਜ ਭੇਡਾਂ, ਲੋਕ ਕਰਦੇ ਨੇ ਚਹੇਡਾਂ, ਦੇਖ ਰੱਬ ਦੀਆਂ ਖੇਡਾਂ।
ਆਏ ਕਿਵੇਂ ਕਰਦੇ ਨੇ ਭੇਡਾਂ?
ਕਰਦੇ ਨੇ ਜੀਨਾ, ਕੰਮ ਕਰਦੇ ਨੇ ਸ਼ਕੀਨਾਂ ਤੇ ਖਾਂਦੇ ਨੇ ਕਾਲੀਆਂ ਫੀਮਾਂ। ਕਦੇ ਬੱਚਾ ਸਿੱਟ ਗਈ, ਕਦੇ ਲੱਤ ਟੁੱਟ ਗਈ, ਕਦੇ ਪੂੰਛ ਟੁੱਟ ਗਈ।
ਇਹ ਦੇਖੋ ਜੀ, ਦੋ ਬੱਚੇ ਦਿੰਦੀ ਆ, 10 ਮਹੀਨੇ ਚ ਦੋ ਵਾਰੀ ਸੂੰਦੀ ਆ
ਇਹ ਦੋ ਵਾਰੀ ਸੂ ਕੇ ਇਹਦਾ ਬੱਚਾ ਚੰਗਾਉਣ ਦੀ ਵੀ ਲੋੜ ਨਹੀਂ, ਬੱਚਾ ਵੀ ਇਹਦਾ ਆਪੇ ਚੁੰਗ ਲੂਗਾ।
ਤੇ 15,000 ਤੋਂ ਬੱਚਾ ਘੱਟ ਵਿਕਦਾ ਨਹੀਂ। ਕਹਿ ਲਓ 60,000 ਬਣ ਗਿਆ, 10,000
ਬਾਕੀ ਬੱਚਾ ਐ ਕਹਿੰਦਾ 10 ਦਿਨਾਂ ਦਾ ਮੈਂ ਤਾਂ ਨਾਲ ਚੱਲੂ, ਮੈਨੂੰ ਘਰੇ ਨਾ ਛੱਡੀ,
ਵਾਹ,
ਹਾਂ
ਮੇਰਾ ਜੀ ਨਹੀਂ ਲੱਗਦਾ ਇਕੱਲੇ ਦਾ। ਤੇ ਬੱਕਰੀ ਦਾ ਮੇਮਣਾ 3 ਮਹੀਨੇ ਫੜ ਕੇ ਚੰਗਾਉਣਾ ਪਊ, ਵਿਕ ਜੇ ਵਿਕ ਜੇ, ਨਹੀਂ ਮਨ ਮਨੇ ਪਿੱਸੂਏ ਪੈ ਜਾਣਾ ਹੈ ਜੀ।
ਨਹੀਂ ਪਤਾ ਭੈਣ ਦਾ ਗੱਲ ਸਹੀ ਆ।
ਬੱਕਰੀ ਨੂੰ ਭੇਡਾਂ ਬਹੁਤ ਮੂਹਰੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖਦੇ ਜਾਇਓ ਵੀ ਭੇਡ ਦਾ ਦੌਰ 2 ਸਾਲ ਦੇ ਵਿੱਚ ਮੂਹਰੇ ਆ ਜਾਣਾ
ਠੀਕ ਆ ਬਾਈ।
ਸਹੀ ਗੱਲ।
ਅੱਜ ਦੀ ਘੜੀ ਦੇ ਵਿੱਚ।
ਮੈਂ ਤਾਂ ਕਹਿੰਦਾ ਵੀ ਹੁਣ
ਕਿਉਂਕਿ ਮੈਂ ਬੱਕਰੀਆਂ ਰੱਖਦਾ ਸੀ, ਮੈਂ ਵੀ ਅੱਜ 15 ਭੇਡਾਂ ਬਣਾ ਰੱਖੀਆਂ ਨੇ, ਬੱਕਰੀਆਂ ਦੇ ਵਿੱਚ ਜਾਂਦੀਆਂ ਨੇ ਚਰਨ ਵੀ ਹੌਲੀ ਹੌਲੀ ਮੈਂ ਤਾਂ ਕਿੱਥੇ ਆਂਗਾ।
ਭੇਡਾਂ ਦੇ ਵਿੱਚ ਦੇਖ ਸਕਦੇ ਬਾਈ ਜੀ, ਦਰਸ਼ੀ ਦੀ ਆ ਭੇਡਾਂ ਵਿੱਚ ਇੱਕ ਤੋਂ ਇੱਕ ਟੌਪ ਕੁਆਲਿਟੀ ਹੁੰਦੀ ਹੈਗੀ। ਕਿਉਂ ਰਾਜੂ, ਕੀ ਹਾਲ ਚਾਲ ਨੇ?
ਹਾਂਜੀ ਹਾਂਜੀ, ਹਾਲ ਤੇ ਹਾਲ ਚੜਿਆ ਪਿਆ ਤੇ ਚੜ ਕੇ ਕੜਿਆ ਪਿਆ।
ਠੀਕ ਆ ਦਰਸ਼ੀ, ਠੀਕ ਆ।
ਤੇ ਦਰਸ਼ੀ ਨੇ ਲੈ ਲਈਆਂ ਅੱਜ ਭੇਡਾਂ, ਦਰਸ਼ੀ ਨੇ ਲੈ ਲਈਆਂ ਅੱਜ ਭੇਡਾਂ, ਲੋਕ ਕਰਦੇ ਨੇ ਚਹੇਡਾਂ, ਦੇਖ ਰੱਬ ਦੀਆਂ ਖੇਡਾਂ।
ਅੱਛਾ, ਆਏ ਕਿਵੇਂ ਕਰਦੇ ਨੇ ਭੇਡਾਂ? ਹਾਂ,
ਹਾਕਮ ਪਵਾਲ, ਧੰਨਵਾਦ।
ਕਿਵੇਂ ਹਾਕਮ?
ਹਾਂਜੀ, ਚਲਾਈਏ ਵੀਡੀਓ।
ਮਾੜਾ ਪਿੱਛੇ ਹੋ ਜਾ। ਲੈ ਭੇਡਾਂ ਦਿਖਾਉਣਾ ਦਰਸ਼ੀ ਬਾਈ ਦਾ। ਦੱਸ ਬਾਈ, ਪਹਿਲੇ ਇਹਨਾਂ ਬਾਰੇ, ਭੇਡਾਂ ਬਾਰੇ ਦੱਸ।
ਆਜੋ ਜੀ ਦਰਸ਼ੀ ਜੀ, ਵਾਂਡੇ ਆ ਜੂਰੇ। ਪਹਿਲਾਂ ਤਾਂ ਆਪਾਂ ਸਲਾਮ ਕਰਦੇ ਆਂ ਦਰਸ਼ੀ ਦੇ ਕੁੜਤੇ ਚਾਦਰੇ ਨੂੰ, ਕਾਲੀ ਪੱਗ ਤੇ ਸੁੰਬਾਂ ਵਾਲੀ ਡਾਂਗ, ਕਾਲਾ ਚਾਦਰਾ, ਕੱਢਵੀਂ ਜੁੱਤੀ।
ਹਾਂ,
ਬਹੁਤ ਵਧੀਆ ਵੀ ਇਹ ਵਿਰਸਾ ਥੋੜਾ ਥੋੜਾ ਕੋਈ ਕੋਈ ਕਰਦਾ। ਅੱਜ ਕੱਲ ਦੇ ਜ਼ਮਾਨੇ 'ਚ ਨਵੇਂ ਮੁੰਡੇ ਪੈਂਟਾਂ ਪੁੰਟਾਂ ਪਾਉਣ ਲੱਗ ਗਏ।
ਟੀਨਾ ਵੀ ਪਾ ਲੈਂਦੇ ਹੁਣ
ਹਾਂ, ਜੀਨਾਂ ਵੀ ਪਾ ਲੈਣੇ, ਪਾਉਂਦੇ ਨੇ ਜੀਨਾਂ, ਕੰਮ ਕਰਦੇ ਨੇ ਸ਼ਕੀਨਾਂ ਤੇ ਖਾਂਦੇ ਨੇ ਕਾਲੀਆਂ ਫੀਮਾਂ। ਤੇ ਧੰਨਵਾਦ ਬਾਈ ਦਰਸ਼ੀ ਜੀ ਨੂੰ, ਅੱਜ ਲੱਖੇਵਾਲ ਤੋਂ ਆਇਆ। ਅੱਜ ਆਪਣੇ ਕਾਲੇ ਕੀ ਮੇਲਾ ਸੀਤਲਾ ਮਾਤਾ ਜੀ ਦਾ, ਜਿਹੜੇ ਕਈ ਦਿਨਾਂ ਦੇ ਉਡੀਕ ਕਰਦੇ ਤੇ ਮੇਰੇ ਵੀਰ ਆ ਜਿਹੜੇ ਕਿ ਮੇਲੇ ਦੀ ਉਡੀਕ ਦੇ ਵਿੱਚ। ਤੇ ਧੰਨਵਾਦ, ਮਾਈ ਦੇ ਚਰਨਾਂ 'ਚ ਖੜੇ ਆ, ਹਾਜ਼ਰੀ ਹਜ਼ੂਰ ਮੰਨੇ ਸਾਡੀ, ਸਭ ਪਾਲੀਆਂ ਦੇ ਮਾਲਾਂ ਨੂੰ ਤੰਦਰੁਸਤੀ ਬਖਸ਼ੇ, ਸਭ ਦੇ ਸਿਰਾਂ ਤੇ ਦੁਆਵਾਂ ਮਾਈ ਦੀਆਂ। ਤੇ ਮਾਈ ਦੀ ਹਾਜ਼ਰੀ ਦੇ ਵਿੱਚ ਆਪਾਂ ਹਰ ਸਾਲ ਮੇਲਾ ਭਰਾਉਂਦੇ ਆ, ਆਪਣੇ ਪੱਲੇ ਕੁਛ ਨਹੀਂ, ਮਾਤਾ ਦੀ ਦੇਣ ਹੈ। ਹਾਂਜੀ, ਆਪਾਂ ਦਿਖਾਉਂਦੇ ਆ ਵਧੀਆ ਵਧੀਆ ਭੇਡਾਂ ਤੇ ਫੇਰ ਕਰਦੇ ਆਪਾਂ ਵੀਡੀਓ ਚਾਲੂ। ਲਿਆਓ ਜੀ ਛੱਤਰਾ ਫੜੋ ਜੀ ਬੜਾ।
ਆ ਫੜ ਦਰਸ਼ੀ ਪਹਿਲੀ 17 ਗਏ।
ਹਾਂਜੀ,
ਲੈ ਵੀ 17 ਦਿਖਾਉਣਾ ਤੁਹਾਨੂੰ ਦਰਸ਼ੀ ਦਾ। ਖੂਬ
ਬੋਝ ਕੇ ਵਾਲਿਆ, ਬੋਝ ਕੇ ਤਕੜਾ ਬੰਦਾ ਬਣ
ਦਰਸ਼ੀ ਹੈ ਨਹੀਂ ਤਕੜਾ,
ਨਾ ਹੈ ਤਾਂ ਤਕੜਾ ਨਾ, ਪੂਰਾ ਤਕੜਾ।
ਪੂਰਾ ਤਕੜਾ ਨਹੀਂ ਹੈਗਾ ਯਾਰ।
ਕਹਿੰਦਾ ਜੇ ਸੱਤਾ ਸੱਤ
ਆਇਆ ਅੱਗੇ ਲਿਆ ਬਈ, ਇਹਨੂੰ ਕਰ ਦੋ ਸਾਈਡ ਤੇ ਭੇਡਾਂ ਨੂੰ।
ਇਹ ਹੈ ਜੀ ਦਰਸ਼ੀ ਦਾ ਬਹੁਤ ਵਧੀਆ ਮੀਡਾ,
ਕਿੰਨਾ ਭਾਰੂ ਦਰਸ਼ੀ ਦੇ ਵਿੱਚ?
ਇਹ ਹੋਊਗਾ 1 ਕੁਇੰਟਲ 10-15 ਕਿਲੋ।
ਜਿਹੜਾ ਕਿ
1 ਕੁਆਂਟਲ 10-15 ਕਿਲੋ ਆਗਾ, ਚਾਰ ਦੰਦ ਦਾ।
ਹਾਂ, ਚਾਰ ਦੰਦਾ।
ਦਿਖਾਵਾਂਗੇ ਆਪਾਂ ਦੰਦ।
ਸਿੱਟਦੇ ਆ, ਚਾਰ ਸਿੱਟੇ ਆ।
ਆਹ ਦੇਖੋ ਜੀ ਦੰਦ
ਹੜ।
ਸਿਰ ਤੇ ਚਾਰ ਦੰਦ ਹੈ ਤੇ ਪੂਰਾ ਵਧੀਆ ਮੀਟਾ, ਜਿਹਨੂੰ ਕਿ ਜਮਨਾ ਪਾਰੀ ਮੀਟਾ ਕਹਿੰਦੇ ਨੇ।
ਚਾਰ ਦੰਦ ਆ ਬਾਈ, ਜਮਨਾ ਪਰੀ।
ਤੇ ਜਮਨਾ ਪਾਰ ਕਰਨੀ ਉਧਰ ਆਪਣੇ ਜਮਨਾ ਤੋਂ ਪਰੇ ਜਿੰਨੀਆਂ ਭੇਡਾਂ ਨੇ, ਕਿਉਂ ਮੈਂ ਯੂਪੀ ਚ ਜਾਂਦਾ ਰਹਿਣਾ, ਉਧਰ ਸਾਡੀਆਂ ਰਿਸ਼ਤੇਦਾਰੀਆਂ ਵੀ ਨੇ, ਤੇ ਆਹੀ ਸਾਈਜ਼ ਮਿਲਣਗੇ ਤੁਹਾਨੂੰ। ਇਹਨਾਂ ਦੇ ਅੱਜ ਮੁੱਲ ਜਾ ਕੇ ਪੁੱਛੀ, ਉਧਰ ਰੇਟ ਬਹੁਤ ਨੇ ਤੇ ਚੰਗੀਆਂ ਚੀਜ਼ਾਂ ਦੇ ਕੁਆਲਟੀਆਂ ਦੇ ਤਾਂ ਰੇਟ ਹੁੰਦੇ ਨੇ ਤਰਸੇਮ ਜੀ।
ਸਹੀ ਗੱਲ।
ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ।
ਤੇ ਬਾਕੀ ਮੀਟੇ ਦੀ ਲੰਬੇਟ ਦੇਖ ਲਓ ਵੀ ਕਿੱਡਾ ਲੰਬਾ ਹੈ, ਕਿੱਡਾ ਇਹਦਾ ਪੂੰਜੜ ਹੈ, ਹਜੇ ਚਾਰ ਦੰਦ ਹੋਇਆ ਤੇ ਵਧੀਆ ਨੱਕ ਨਕੌੜ ਹੈ ਇਹਦਾ,
ਚਾਰ ਹੀ ਆ। ਹਾਂ, ਦੰਦ ਤਾਂ ਹਜੇ ਕਰੋ।
ਵਧੀਆ ਨੱਕ ਨਕੌੜ ਦਾ ਪੰਚ ਦੇਖ ਸਕਦੇ ਹੋ, ਪਾਕਿਸਤਾਨੀ ਮੀਟੇ ਵਾਂਗੂ ਇਹਦੇ ਕੰਨ ਦੇਖ ਸਕਦੇ ਹੋ ਤੇ ਬਹੁਤ ਵਧੀਆ ਕੁਆਲਿਟੀ ਦਾ ਜਮਨਾ ਪਾਰੀ ਕਹਿ ਲਓ ਇਹਨੂੰ, ਗੰਗਾ ਪਾਰੀ ਕਹਿ ਲਓ, ਮੀਟਾ ਵਧੀਆ ਸ਼ੌਕੀਨ ਹੈ ਦਰਸ਼ਨ ਲਵੇ।
ਹਾਂ,
ਹੋਰ ਦਿਖਾਓ ਜੀ ਸਾਨੂੰ ਕੋਈ।
ਇਹ ਵੇਚਣਾ ਦਰਸ਼ੀ ਇਹ
ਨਹੀਂ ਜੀ, ਨਹੀਂ ਵੇਚਣਾ। ਆਹ ਨੇੜਾ ਖੜਾ ਜੀ ਬੱਕਾ ਉਹਦੇ।
ਕੀਮਤ ਕਿੰਨੀ ਕੁ ਹੁੰਦੀ ਇਹਨਾਂ ਦੀ? ਖੜ ਜਾ, ਕੀਮਤ ਦੱਸ ਦੇ ਮੈਨੂੰ।
ਕੀਮਤ ਦਾ ਹੁਣ ਇਹਦਾ ਵੇਚਿਆ ਆਪਾਂ ਸਕੀਮ ਪਸ਼ੂ ਆ, ਵੇਚਣਾ ਤਾਂ ਹੈ ਨਹੀਂ, ਚਾਹੇ 2 ਲੱਖ ਦੇ ਵੀ ਤਾਂ ਵੀ ਨਹੀਂ
ਵੇਚਣਾ ਹੈ ਨਹੀਂ ਆ
ਇਹ ਜੀ ਮੈਂ ਸਵੇਰੇ
ਵੇਚਦੇ ਆਪਾਂ।
ਤਾਂ ਵੀ ਨਹੀਂ ਕਹਿੰਦਾ ਵੇਚਣੇ ਨਹੀਂ।
ਪੁੱਛਿਆ ਸੀ ਵੀ ਵੇਚਣਾ, ਇਹ ਕਹਿੰਦਾ ਬਈ ਰਾਜੂ ਨੌਵੇਂ ਨਾ ਲਈ। ਮੈਂ ਕਿਹਾ ਇਹਦਾ ਲੇਲਾ ਦੇ ਦੇ,
ਚੱਲ ਫਿਰ ਨੌ ਕਾਹਨੂੰ ਲੈਣਾ?
ਹਾਂ, ਆਹ ਦੂਜਾ ਬੱਚਾ ਖੜਾ ਹੋਈ।
ਕਹਿੰਦਾ ਹਜੇ ਤਾਂ ਇਹ ਛੱਤਰਾ ਖੀਰੇ ਹੀ ਆ, ਵੇਚਣਾ ਨਹੀਂ।
ਅੱਛਾ,
ਫਿਰ ਆਪਾਂ ਤਾਂ ਹੀ ਇਹਦੀ ਕੀਮਤ ਪੁੱਛ ਕੇ ਕੀ ਕਰਾਂਗੇ, ਜਦ ਅਗਲਾ ਵੇਚਦੀ ਨੇ, ਅਗਲੇ ਦੇ ਪਸ਼ੂ ਤੇ
ਚੱਲ ਧਰ ਦੇ ਪਰਾਂ ਇਹਨੂੰ।
ਬਾਕੀ ਆ ਰੱਖਣ ਤਾਂ ਸਾਰੇ ਹੀ ਰੱਖਦੇ ਆ,
ਆਪਾਂ ਬੋਝ ਭਾਰ ਧਰੀਏ, ਕੋਈ ਫਾਇਦਾ ਨਹੀਂ।
ਸਹੀ ਗੱਲ ਹੈ।
ਕਿਉਂ ਜੀ?
ਸਾਂਭਣਾ ਵੀ ਆਉਣਾ ਹੋਵੇ ਪਸ਼ੂ ਫੇਰ ਹੀ ਆ।
ਜੇ ਵੇਚਦਾ ਹੋਵੇ ਤਾਂ ਫਿਰ,
ਅਗਲਾ ਕਹਿ ਤਾਂ ਦਿੰਦਾ ਸੂਏ ਦੇ ਪੈਸੇ ਕੋਲ ਸੂਏ ਦੇ ਪੈਸੇ।
ਜੇ ਵੇਚਦਾ ਹੋਵੇ ਫਿਰ ਨੱਕ ਬੰਨ ਕੇ ਕੋਕਾ ਪਾ ਦਾਂਗੇ, ਫਿਰ ਦਰਸ਼ੀ ਦਾ ਮੀਡਾ ਵੀ ਵਿਕਵਾ ਦਾਂਗੇ।
ਹਾਂ,
ਕਹੇ ਕਿਹੜਾ ਜਵਾਨੋ ਹੁਣ ਵੇਚ ਦੇਣਾ 2 ਮਿੰਟਾਂ 'ਚ, ਇਹ ਵੀ ਸਸਤਾ ਦਰਸ਼ਨ ਨਾਲ।
ਅਜੇ ਵੇਚਣੇ ਹੋਰ ਲਿਆ ਫੜ ਦਰਸ਼ੀ ਕੋਈ।
ਇੱਕ ਆ ਛੱਤਰਾ ਲਿਆਓ ਜੀ ਖੀਰਾ।
ਇਹ ਵੀ ਖੀਰਾ ਸਤਰਾ ਦਿਖਾਉਂਦਾ ਤੁਹਾਨੂੰ।
ਬਾਬਾ ਜੀ ਸਤਿ ਸ੍ਰੀ ਅਕਾਲ। ਆਹ ਬਾਬਾ ਜੀ ਸਾਡੇ ਜੀ ਆਇਆਂ ਨੂੰ, ਸਾਡੇ ਮੰਡੀ ਦੇ ਹੋਨਰ ਜੋ ਕਿ ਮੁੱਲਾਪੁਰ ਮੰਡੀ ਲਵਾਉਂਦੇ ਨੇ ਬਾਬਾ ਜੀ, ਸਾਡੇ ਮਿੱਠੂ ਬਾਬਾ ਜੀ, ਬਹੁਤ ਬਹੁਤ ਜੀ ਆਇਆਂ ਨੂੰ ਅੱਜ ਕਾਲੇ ਕੀ ਮੇਲੇ ਦੇ ਵਿੱਚ, ਜਿਨ੍ਹਾਂ ਦਾ ਅਸੀਂ ਇੰਤਜ਼ਾਰ ਕਰਦੇ ਸੀ ਵੀ ਬਾਬਾ ਜੀ ਵੀ ਜ਼ਰੂਰ ਪਹੁੰਚਣਗੇ।
ਵਧੀਆ
ਧੰਨਵਾਦ ਬਾਬਾ ਜੀ।
ਧੰਨਵਾਦ ਜੀ, ਬਾਈ।
ਹਾਂਜੀ, ਇਹ ਹੈ ਜੀ ਛਤਰਾ ਖੀਰਾ ਦਰਸ਼ੀ ਲੱਖੇ ਵਾਲੀਏ ਦਾ,
ਪਿੱਛੇ ਹੋ ਜਾ ਬਾਈ, ਬਣ ਕੇ ਪਿੱਛੇ ਹੋ ਜਾ। ਕਿ ਇੱਧਰੋਂ ਆਇਆ ਮਾੜਾ
ਦੰਦ ਦਿਖਾਉਣੇ ਆ ਜੀ, ਖੀਰਾ ਹੈ ਜੀ।
ਖੀਰਾ ਬੱਚਾ ਬਾਈ
ਇਹ ਆ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕੁਆਲਿਟੀ ਹੈ, ਉਸੇ ਦਾ ਬੱਚਾ ਜੀ।
ਹਾਂ ਜੀ, ਹਾਂ, ਉਹਦੇ ਆ ਜੀ।
ਲੈ।
ਦੇਖ ਲਓ ਜੀ ਇਹਦਾ ਰਿਜ਼ਲਟ ਕਿਹਾ ਜਿਹਾ, ਬਾਪ ਨਾਲੋਂ ਪੁੱਤ ਉਦੋਂ ਚੱਕਵਾਂ,
ਆ ਬੱਚੇ ਸਾਰੇ ਉਹਦੇ ਆ।
ਹਾਂ,
ਜਿਹਾ ਜਿਹਾ ਬਾਪ ਉਦੋਂ ਵੀ ਪੁੱਤ ਤੇਜ਼ ਹੈ। ਨਕੌੜ ਨਕੂੜ ਦੇਖੋ ਤੇ ਬੱਚੇ ਦੇ ਸਿੰਗੀਆਂ ਦੇਖੋ ਤੇ ਲੰਬੇਟ ਇਹਦੀ ਵੀ ਉਵੇਂ, ਜਿਵੇਂ ਹਜੇ ਖੀਰਾ ਜਦ ਨੂੰ ਦੋ ਦੰਦ ਬਣਨਾ, ਮੈਨੂੰ ਤਾਂ ਲੱਗਦਾ ਪੂਰਾ ਹੀ ਬਣ ਜੂ ਇਹ ਤਕੜਾ ਪਹਾੜ ਵਰਗਾ।
ਖੜ ਜਾ ਪੁੱਤ, ਖੜ ਜਾ, ਖੜ ਜਾ। ਹਾਂ ਜੀ, ਹਾਂ ਜੀ,
ਕਿਉਂ ਚੰਗੀਆਂ ਚੀਜ਼ਾਂ ਦੀਆਂ ਕੁਆਲਟੀਆਂ ਦੇ ਮੁੱਲ ਹੈ ਜੀ।
ਕੁਆਲਿਟੀ ਦਾ ਜੀ, ਕੁਆਲਿਟੀ ਦਾ ਹੀ ਫਰਕ ਆ, ਪਸ਼ੂਆਂ ਦਾ ਫਰਕ ਹੁੰਦਾ ਜੀ।
ਹਾਂਜੀ, ਇਹ ਵੀ ਵੇਚਣਾ ਜੀ?
ਨਹੀਂ ਜੀ, ਨਹੀਂ ਵੇਚਣਾ ਨਹੀਂ।
ਵੇਚਣਾ ਕੋਈ ਵੀ ਨਹੀਂ ਇਹਨਾਂ ਚੋਂ।
ਨਾ ਨਾ, ਉਹ ਛੋਟਾ ਬੱਚਾ ਜੋ ਕੋਈ ਦੇਵਾਂਗੇ, ਇਹ ਨਹੀਂ ਵੱਡੇ ਦਿੰਦੇ ਦੇਣੇ।
ਅੱਛਾ ਜੀ, ਛੋਟੇ ਬੱਚਿਆਂ ਚੋਂ ਦੇਵਾਂਗੇ। ਆ ਲਓ ਜੀ, ਇਹ ਕਹਿੰਦਾ ਵੀ ਬਕਾਊ ਨਹੀਂ ਹੈਗਾ, ਦੋ ਚਾਰ ਸਾਨੂੰ ਵਧੀਆ ਜਿਹੀਆਂ ਭੇਡਾਂ ਦਿਖਾ ਦਿਓ,
ਹਾਂ ਜੀ, ਹਾਂ, ਭੇਡਾਂ ਦਿਖਾ ਦਿਓ ਜੀ
ਭੇਡਾਂ ਦਿਖਾ
ਕੱਦਾਂ ਵਾਲੀਆਂ ਸੀਲ ਜੀਆਂ ਫੜ ਕੇ ਲਿਆਓ ਮੁੰਡੇ ਕੋਈ।
ਸਾਰੇ, ਦੇਖੋ।
ਉਹ ਵੀ ਬੇਲ ਭੇਡ ਇੱਕ ਤੋਂ ਇੱਕ ਚੰਗੀ ਆ ਨਾ।
ਹਾਂ
ਸਾਰੀਆਂ ਕੋਈ ਜਿਹੜੀ ਮਰਜ਼ੀ ਤੇ
ਸਾਰੇ ਇੱਕੋ ਜਿਹੇ ਭੇਡਾਂ ਨੇ, ਦੇਖ ਸਕਦੇ ਮੂੰਹ ਚੰਦ
ਇੱਕੋ ਹੀ ਡਿਜ਼ਾਈਨ ਦੀਆਂ ਨੇ ਜੀ, ਇੱਕੋ ਹੀ ਮੂੰਹ ਦੀਆਂ ਭੇਡਾਂ ਨੇ, ਇੱਕ ਮੂੰਹ ਦੀਆਂ ਭੇਡਾਂ ਨੇ। ਮੇਰਾ ਖਿਆਲ ਵੀ ਕੋਈ ਦੁੱਗੀ, ਕੋਈ ਛੱਤਰੀ, ਕੋਈ ਚੌਕੀ, ਐਸੇ ਤਰ੍ਹਾਂ ਹੋਣੀ, ਵਡੇਰੀ ਭੇਡ ਨਹੀਂ ਕੋਈ ਹੋਣੀ। ਹਾਂ, ਫੜ ਕੇ ਦਿਖਾਈਏ ਤਰਸੇਮ ਲੈ, ਪਰੇ ਹੋ ਜਾ, ਮੈਂ ਫੜੂ, ਇਹ ਤੋਂ ਨਹੀਂ ਫੜੀ ਜਾਣੀ।
ਹਾਂ
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਖੜ ਜਾ ਖੜ ਜਾ।
ਇਹ ਲਓ, ਆ ਜਾ ਦਰਸ਼ੀ, ਉਰੇ ਆ ਜਾ।
ਆਇਆ ਦਰਸ਼ੀ, ਲੈ ਭੇਡ ਦਿਖਾਉਣਾ ਤੁਹਾਨੂੰ।
ਆਹ ਦੇਖੋ ਜੀ,
ਇਹ ਕਿੰਨੇ ਦੰਦ ਹੋ ਗਈ?
ਇਹ ਹੋ ਗਈ 6 ਹੋ ਗਈ ਜੀ।
ਇਹ ਵੀ 6 ਦੰਦ ਹੋ ਗਏ ਨਾ।
ਇਹ 6 ਦੰਦ ਭੇਡ ਹੈ ਜੀ,
ਹਾਂ, ਚੌਕੀਆਂ ਦੁੱਗੀਆਂ ਦੁੱਗੀਆਂ।
ਕਿੰਨੇ ਸੂਏ ਲੈ ਲਏ ਤੂੰ?
ਇਹ ਹੋ ਗਈ ਜੀ ਤੀਜੇ ਸੂਏ ਹੋ ਗਈ।
ਤੀਜੇ ਸੂਏ ਹੋ ਗਈ ਬਾਈ, 6 ਦੰਦ ਆ।
ਤੀਜੇ ਸੂਏ ਜੀ, 6 ਦੰਦ ਹੈ ਇਹ।
ਹਾਂ, ਖੀਰੀਆਂ ਲੈ
ਹਾਂਜੀ ਹਾਂਜੀ,
ਲੈ ਵੀ ਦੇ ਸਕਦੇ ਨਾ।
ਬਹੁਤ ਵਧੀਆ ਕੁਆਲਿਟੀ ਦਾ ਮਾਲ ਹੈ। ਹੁਣ ਸੂਈ ਹੋਈ ਹੈ ਜੀ ਇਹ?
ਨਾ, ਸੂਣ ਵਾਲੀ ਹੈ ਜੀ।
ਸੂਣ ਵਾਲੀ ਹੈ ਜੀ। ਇੱਕ ਦੋ ਹੋਰ ਦਿਖਾਓ ਜੀ ਸਾਨੂੰ ਕੋਈ ਵਧੀਆ ਜੀ,
ਹਾਂ, ਸਾਰੀਆਂ ਵਧੀਆ। ਉਧਰਲੀ ਸਾਈਡ ਹੋ ਗਈ, ਉਧਰਲੀ ਸਾਈਡ ਹੋ ਜਾ।
ਵਧੀਆ ਜੀ ਭੇਡ ਫੜ ਹੈ
ਲੈ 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 ਇਹ ਤਾਂ ਪਹਿਲਾਂ
ਆ ਉਧਰਲੀ ਸਾਈਡ ਹੀ ਹੋ ਜਾ, ਉਧਰਲੇ ਪਾਸੇ।
ਨਾ। ਕੋਈ ਨਹੀਂ, ਕੋਈ ਨਹੀਂ, ਮੈਂ ਆਪੇ ਫੜ ਲੂੰਗਾ।
ਦੇਖੀ ਆ।
ਆ ਲੇਲੇ ਫੜ ਲੈ।
ਆਹ ਦਿਖਾਓ ਜੀ ਲੇਲੀ ਸਾਨੂੰ।
ਲੈ ਵੀ ਲਈ ਦਿਖਾਉਣਾ ਖੀਰੀ।
ਆ ਲੈ ਲਈਆਂ, ਲਿਆਓ ਖੀਰੀਆਂ।
ਆਹ ਜੀ ਲੇਲੀ ਖੀਰੀ, ਜਿਹੜੀ ਖਾਂਦੀ ਐ ਦਰਸ਼ਨ ਦੇ ਉੱਠ ਕੇ ਤੜਕੀ ਨਿੱਤ ਪੰਜੀਰੀ ਵਿੱਚ, ਪੰਜੀਰੀਆਂ ਨਾਲ ਪਾਲਦਾ ਜੀ ਬੰਦਾ।
ਖਪਾਲ ਦੀ ਪਨੀਰੀਆਂ ਨਾ
ਮੈਨੂੰ ਤਾਂ ਐ ਲੱਗਦਾ ਵੀ ਤੜਕੀ ਚਮਚਾ ਵੀ ਲਵਾਉਂਦਾ ਹੋਵੇਗਾ ਇਹਨੂੰ,
ਸਹੀ ਗੱਲ
ਉਹ ਤਾਂ ਹੁਣ ਲਾ ਦਿੰਦੇ ਫੇਰ ਹੀ ਆ ਭੈਣ ਦਾ ਕੰਮ।
ਵੀ ਨਸ਼ੇ ਤੇ ਹੋ ਜੂਗੀ ਹੈ।
ਸਾਮ ਬਹੁਤ ਤਕੜੀ ਹੈ ਬਾਈ ਦੀ।
ਲੈ ਵੀ ਪਿੱਛੇ
ਮੈਂ ਫੇਰ ਹੀ ਕਰਦਾ, ਅਗਲਾ ਕਹਿੰਦਾ ਆ ਵੀ ਖੀਰੀ ਆ ਬੱਚੀ, ਅਗਲਾ
ਲੈ,
ਅੱਛਾ, ਦੇਖੋ ਜੀ, ਬਹੁਤ ਸੋਹਣੀ ਖੀਰੀ ਬੱਚੀ ਆ।
ਕਹਿੰਦਾ ਸੁਣ ਲਾ ਮੇਰੀ ਗੱਲ, ਸੋਨੇ ਦੇ ਪੈਕੋ ਨਾ, ਸੋਨੇ ਦੇ ਪੈਕੋ ਹਰ ਇੱਕ ਬੰਦਾ ਨਹੀਂ ਸਾਂਭ ਸਕਦਾ।
ਸੋਨਾ ਤਾਂ ਸੋਨੇ ਦੇ ਭਾਅ ਵਿਕੂਗਾ,
ਸਹੀ ਗੱਲ ਆ।
ਹਾਂ, ਸੋਨਾ ਸੋਨੇ ਦੇ ਭਾਅ
ਕਿਉਂ ਚਾਂਦੀ ਚਾਂਦੀ ਦੇ ਭਾਅ ਵਿਕੂਗੀ।
ਇਹ ਵੇਚਣੀ ਹੈ ਕਿ
ਹੈ ਜੀ, ਇਹ ਵੇਚੋਗੇ ਜੀ?
ਕਹੇ ਦਿੰਦੇ ਆ ਪੁੱਗਦਾ ਆ, ਛੋਟੇ ਨੂੰ ਵੇਚ ਦਾਂਗੇ ਜੇ ਕੋਈ ਦੇਖਣ ਵਾਲਾ ਆਇਆ ਵੀ ਦੇ ਦਾਂਗੇ।
ਇਹਦਾ ਕੀ ਕੀਮਤ ਹੈ ਜੀ?
ਇਹਦਾ 25,000 ਰੁਪਇਆ ਛੋਟੀ ਦਾ।
25,000 ਰੁਪਿਆ ਜੀ। ਇਹ ਛੱਤਰੀ ਦਾ, ਛੋਟੀ ਦਾ, ਖੀਰੀ ਹੈ, ਅਨੰਤ ਹਜੇ। ਜੇ ਕੋਈ ਭਾਈ ਚਾਹਵਾਨ ਹੋਵੇ,
ਅਰੇ ਪਿੱਛੇ ਨੂੰ ਹੋ ਜਾ, ਇੱਧਰ ਨੂੰ ਰੱਖੋ ਮਣ ਕੇ ਧੱਕ ਕੇ।
ਬੱਕਰੀਆਂ ਤੋਂ ਟੱਪ ਗਈਆਂ ਮੈਨੂੰ ਲੱਗਦਾ ਰਾਜੂ।
ਬਾਬਾ ਜੀ, ਜੇ ਕੋਈ ਭਾਈ ਚਾਹਵਾਨ ਹੋਵੇ
ਹੈ ਜੀ, ਬੱਕਰੀਆਂ ਟੱਪ ਗਈਆਂ।
ਹੋਰ ਬੱਕਰੀਆਂ ਇਹਨਾਂ ਦਾ
ਨਾ,
ਸਤਿ ਸ੍ਰੀ ਅਕਾਲ ਭਾਈ, ਉਹ ਭਰਾਵੋ ਸਾਰਿਆਂ ਨੂੰ।
ਕੀ ਕਰਨਗੇ? ਮੈਂ ਦੱਸਦਾ ਵੀ ਆਪਾਂ ਸਤਿ ਸ੍ਰੀ ਅਕਾਲ ਬਾਈ, ਇੱਧਰ ਮੇਲਾ
ਸਾਰਿਆਂ ਨੂੰ ਜੀ, ਸਾਰੇ ਇੱਥੇ ਆਓ, ਸਾਈਡ 'ਚ ਜੀ, ਸਾਈਡ 'ਚ ਆਓ।
ਹੈ ਜੀ।
ਸੁਣੋ ਜੀ 2 ਮਿੰਟ ਗੱਲ,
ਦਾ ਬੱਕਰੀਆਂ ਦਾ ਮਸਲਾ ਇਹ ਆ, ਜੇ ਹੁਣ ਬੱਕਰੀਆਂ ਵਾਲਾ ਆਪੋ ਆਪਣੇ ਕਹਿੰਦੇ ਯਕੀਨ ਤਾਂ ਮੈਂ ਤਾਂ ਕਹਿੰਦਾ ਵੀ ਬੱਕਰੀਆਂ ਨੂੰ ਮੂਹਰੇ ਆ ਮੇਰੇ ਕੋਲ ਤਾਂ ਇਹ।
ਹੈ ਹਾਂ, ਮੂਹਰੇ ਆ ਬੱਕਰੀਆਂ ਤੋਂ
ਹਾਂ, 50,000 ਰੁਪਇਆ ਭੇਡ ਦਾ ਸਾਲ ਦਾ ਇਹਨਾਂ ਦਾ ਖਰਚਾ ਕੱਢ ਕੇ, ਇੱਕ ਭੇਡ ਦਾ ਕੱਢ ਕੇ ਖਰਚਾ ਸਾਲ ਦਾ ਆਮਦਨ ਦੇਊ 50,000 ਇਹ ਭੇਡ।
ਖਰਚਾ। ਹਾਂ,
ਹਾਂ, ਪੱਕੀ ਆ, ਲੈ ਕੇ ਦੇਵਾਂਗੇ।
ਪੱਕਾ ਗਰੰਟੀ ਆ। ਕਿਉਂ ਰਾਜੂ?
ਬਹੁਤ ਅਸਲੀ ਗੱਲ ਹੈ ਜੀ।
ਹਾਂ,
ਹਾਂ
ਉਹ ਮੈਂ ਤੁਹਾਨੂੰ ਦੱਸਦਾ ਬਾਈ, ਅੱਡੋ ਹੈਗੀ ਲੋਕਾਂ ਦੀ ਵਿਉਂਤ, ਪਰ ਜਿਹਦੀ ਭੇਡ ਆਉਂਦੀ ਜਿਹਦੀ ਬੱਕਰੀ ਹੁੰਦੀ
ਬੱਕਰੀ
ਕਦੇ ਬੱਚਾ ਸਿੱਟ ਗਈ,
ਸੀ ਹੈਗਾ।
ਇਹ ਦੇਖੋ ਜੀ, ਦੋ ਬੱਚੇ ਦਿੰਦੀ ਆ, 10 ਮਹੀਨੇ ਚ ਦੋ ਵਾਰੀ ਸੂੰਦੀ ਆ
ਕਦੇ ਲੱਤ ਟੁੱਟ ਗਈ, ਕਦੇ ਪੂੰਛ ਟੁੱਟ ਗਈ। ਇਹ ਦੋ ਵਾਰੀ ਸੂ ਕੇ ਇਹਦਾ ਬੱਚਾ ਚੰਗਾਉਣ ਦੀ ਵੀ ਲੋੜ ਨਹੀਂ,
ਤੇ 15,000 ਤੋਂ ਬੱਚਾ ਘੱਟ ਵਿਕਦਾ ਨਹੀਂ।
ਹਾਂ,
ਕਹਿ ਲਓ 60,000 ਬਣ ਗਿਆ,
ਬੱਚਾ ਵੀ ਇਹਦਾ ਆਪੇ ਚੁੰਗ ਲੂਗਾ।
ਚੁੰਗ ਲੂਗਾ ਕਿਹੜਾ ਸਵਾਦ ਹੈ ਬਸ
10,000 ਆਪਾਂ ਖਰਚਾ ਕੱਢ ਦੇ ਭੈਣਾ ਭੇਡ ਦਾ, 50,000 ਰੁਪਇਆ ਬੱਚ ਪਿਆ ਬਾਈ ਦਾ।
ਬਾਕੀ ਦੂਸਰਾ ਕੰਮ ਇਹ, ਇਹਦਾ ਬੱਚਾ ਐ ਕਹਿੰਦਾ 10 ਦਿਨਾਂ ਦਾ ਮੈਂ ਤਾਂ ਨਾਲ ਚੱਲੂ,
ਕਰੂੰਗਾ।
ਆਹ ਕਹਿੰਦਾ ਹਾਂ ਘਰੇ ਨਾ
ਮੈਨੂੰ ਘਰੇ ਨਾ ਛੱਡੀ,
ਹਾਂ,
ਛੱਡੇ,
ਮੇਰਾ ਜੀ ਨਹੀਂ ਲੱਗਦਾ ਇਕੱਲੇ ਦਾ।
ਨਹੀਂ ਲੱਗਦਾ।
ਤੇ ਬੱਕਰੀ ਦਾ ਮੇਮਣਾ 3 ਮਹੀਨੇ ਫੜ ਕੇ ਚੰਗਾਉਣਾ ਪਊ, ਵਿਕ ਜੇ ਵਿਕ ਜੇ, ਨਹੀਂ ਮਨ ਮਨੇ ਪਿੱਸੂਏ ਪੈ ਜਾਣਾ ਹੈ ਜੀ।
ਇਹ ਨਹੀਂ ਪਤਾ ਭੈਣ ਦਾ ਗੱਲ ਸਹੀ ਆ।
ਬੱਕਰੀ ਨੂੰ ਭੇਡਾਂ ਬਹੁਤ ਮੂਰੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖਦੇ ਜਾਇਓ ਵੀ ਭੇਡ ਦਾ ਦੌਰ 2 ਸਾਲ ਦੇ ਵਿੱਚ ਮੂਹਰੇ ਆ ਜਾਣਾ
ਹੋ ਸਕਦਾ ਠੀਕ ਹੈ। ਆ ਜਾ,
ਸਹੀ ਗੱਲ।
ਅੱਜ ਦੀ ਘੜੀ ਦੇ ਵਿੱਚ, ਕਿਉਂਕਿ ਮੈਂ ਬੱਕਰੀਆਂ ਰੱਖਦਾ ਸੀ, ਮੈਂ ਵੀ ਅੱਜ 15 ਭੇਡਾਂ ਬਣਾ ਰੱਖੀਆਂ ਨੇ, ਬੱਕਰੀਆਂ ਦੇ ਵਿੱਚ ਜਾਂਦੀਆਂ ਨੇ ਚਰਨ, ਵੀ ਹੌਲੀ ਹੌਲੀ ਮੈਂ ਤਾਂ ਬਣਾਉਂਗਾ ਕਜਲੀਆਂ।
ਆਏ ਖੜਾ ਹੈ, ਆਇਆ ਖੜਾ ਹੈ। ਮੇਰੇ ਕੋਲ 35 40 ਬੇਟਾ ਖੜੀਆਂ ਮੇਰੇ ਕੋਲੇ, ਤੇ ਬੱਕਰੀ ਮੈਂ ਨੇੜੇ ਜਿਵੇਂ ਦੋ ਆ ਚਾਹ ਤੇ ਰੱਖੀਆਂ।
ਬਾਈ ਦੀਆਂ ਨੇ ਇਹ ਜਮਨਾਪਾਰੀ ਭੇਡਾਂ। ਇਹ ਤੁਹਾਡੇ ਦਿਲਾਂ ਦੇ ਸ਼ੌਂਕ ਨੇ ਵੀ ਭੇਡਾਂ ਲਓ, ਭੇਡਾਂ ਚਾਰੋ।
ਲੋੜ ਹੀ ਨਹੀਂ, ਮੈਂ ਹੁਣ 2-2 ਲੱਖ ਦੀਆਂ, 1.5-1.5 ਲੱਖ ਦੀਆਂ ਆਪਾਂ ਬੱਕਰੀਆਂ ਲਈਆਂ।
ਇਹਨਾਂ ਦੀ ਖੇਚਲਾ ਘੱਟ ਹੈ ਬਹੁਤ ਬੱਕਰੀਆਂ ਨਾਲੋਂ।
ਮਤਲਬ ਬੱਕਰੀਆਂ ਵਾਲੇ ਪਾਸੇ
ਸਿਆਲ ਸੂਲ ਚ ਕੋਈ ਨੀਰਾ ਪਾ ਦੋ, ਨਹੀਂ ਕੋਈ ਲੋੜ ਨਹੀਂ।
ਇੱਧਰਲੇ ਪਾਸੇ
ਨੱਕ ਤੋਂ ਛੋਟੀ ਚੁੰਡੀ ਹੋਵੇ, ਉਸੇ ਨੂੰ ਖਾ ਕੇ ਰੱਜ ਲੈਣਗੀਆਂ।
ਆਏ ਨੂੰ ਰੱਖੋ ਮੜ ਗਏ ਆਏ
ਹਾਂ, ਲਿਆਓ ਬਈ ਉਹਨਾਂ ਨੂੰ, ਮੋੜੇ ਨੂੰ ਛੱਡ ਦੇ।
ਚੱਲ ਚੱਲੀਏ ਰਾਜੂ ਅੱਗੇ ਆਪਾਂ।
ਉਹ ਬਾਈ ਇਹਦਾ ਕੈਮਰਾ ਮਾਰ ਲਓ ਮਾੜਾ ਜਿਹਾ ਤੇ
ਆ 70 ਆਈ।
ਬਾਈ, ਆਏ ਨੂੰ
ਬਾਬਾ ਉਰੇ ਆ ਜਾਓ, ਵਿਚਾਲੋ ਉਰੇ ਆ ਜਾਓ, ਉਰੇ ਆਓ। ਅਸੀਂ ਆਜਾ 2 ਮਿੰਟ ਖੜ, ਸਾਰਾ ਕੁਝ ਕਰਾਂਗੇ ਆ।
ਸਾਰੇ ਲਾਵਾਂਗੇ, ਸਾਰੇ ਲਾਵਾਂਗੇ।
ਬਾਬਾ ਜੀ ਵਿਚਾਲੋ ਉਰੇ ਆ ਜਾਓ ਬਾਈ ਲਾਣੇਦਾਰ। ਓ ਬਾਈ 2 ਮਿੰਟ ਇੱਧਰ ਹੋ ਜੀ, ਛੋਟੇ ਭਾਈ ਜੇ ਤਾਂ ਇੱਥੇ ਆ ਜਾ, ਵਿਚਾਲੋ ਕੈਮਰਾ ਹੋ ਵੀਡੀਓ ਮੜੀ ਜੀ ਖਰਾਬ ਇਹ ਪਿੱਛੇ ਨੂੰ ਹੱਥ ਬੰਨ ਕੇ ਬੇਨਤੀ ਹੈ।
ਇੱਧਰ ਆ ਜਾ, ਇੱਧਰਲੇ ਪਾਸੇ ਆ, ਇੱਧਰਲੇ ਪਾਸੇ।
ਕੋਈ ਨਹੀਂ, ਕੋਈ ਨਹੀਂ ਬਾਈ।
ਹਾਂਜੀ ਬਾਈ
ਮਗਰ ਇੱਕ 98782 35414,
ਦੁਬਾਰੇ ਬੋਲ।
ਦੁਬਾਰੇ।
98782 35414।
ਠੀਕ ਹੈ ਜੀ।
ਠੀਕ ਹੈ ਜੀ, ਇੱਕੋ ਹੀ ਨੰਬਰ ਹੈ ਤੁਹਾਡੇ?
ਨਾ ਨਾ, ਇੱਕ 98724 99692,
ਆ ਦੁਬਾਰਾ ਬੋਲੀ ਬਈ, ਆ ਪਰੇ ਮੁੰਡਾ।
ਹੈਗਾ ਮੇਰੇ ਲਈ ਛੇਵਾਂ ਨੰਬਰ।
98792 99692।
ਬੋਲੇ ਲੈ
ਠੀਕ ਹੈ, ਤੇ ਬਾਈ ਧੰਨਵਾਦ ਕਰਦੇ ਆ। ਜੇ ਕਿਸੇ ਬਾਈ ਨੂੰ ਗਾਹਕੀ ਹੋਵੇ, ਚਾਹਵਾਨ ਹੋਵੇ, ਬਾਈ ਦਰਸ਼ਨ ਸਿੰਘ ਦਰਸ਼ੀ ਨਾਲ ਲੱਖੇ ਵਾਲੀਏ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ, ਜਦੋਂ ਮਰਜ਼ੀ ਆ ਸਕਦਾ।
ਕਰ ਸਕਦਾ ਜੀ।
ਬਾਕੀ ਇੱਕ ਜਾਨਵਰ ਦੇ ਲਵੇ ਆਪਾਂ ਖੜੇ ਆ, ਪਿਛਾਂ ਨੂੰ ਹੋ ਜਾਓ। ਜਮਨਾਪਾਰੀ ਭੇਡਾਂ ਕਹਿ ਲੋ, ਗੰਗਾਪਾਰੀ ਕਹਿ ਲੋ, ਜਿਨ੍ਹਾਂ ਦੇ ਕਿ ਕੱਦ ਬੱਕਰੀਆਂ ਤੋਂ ਵੀ ਵੱਡੇ ਵੱਡੇ ਕੱਦ ਨੇ, ਬਹੁਤ ਤਕੜੀਆਂ ਭੇਡਾਂ ਨੇ। ਇੰਨੀਆਂ ਚੀਜ਼ਾਂ ਦੇਖਣ ਨੂੰ ਕੋਈ ਕੋਈ ਮਿਲਦੀਆਂ ਨੇ।
ਓਏ ਪਿੱਛੇ
ਪਾਕਿਸਤਾਨੀ ਜਾਨਵਰ ਨੇ ਇਹ ਬਹੁਤ ਤਕੜੇ। ਪਾਕਿਸਤਾਨ ਦੇ ਵਿੱਚ ਇਹੋ ਜਿਹੇ ਮੀਢੇ ਹੋਣਗੇ, ਜਿੰਨੇ ਮਰਜ਼ੀ ਦੇਖ ਲਿਓ ਜਾ ਕੇ। ਇਹ ਬਰੀਡਾਂ ਕਿਸੇ ਤੋਂ ਸਮੀਆਂ ਨਹੀਂ, ਕੋਈ ਕੋਈ ਸਾਂਭ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਓ, ਇਹ ਚੀਜ਼ਾਂ ਟੋਈਆਂ ਨਹੀਂ ਮਿਲਣੀਆਂ।
ਨਹੀਂ ਮਿਲਣੀਆਂ ਨਹੀਂ ਬਾਈ, ਸਾਂਭਦਾ ਹੀ ਨਹੀਂ ਕੋਈ, ਜਾਂਦਾ ਖਾਂਦੇ ਨਹੀਂ ਆ, ਸਾਂਭਣ ਤੋਂ ਬਿਨਾਂ ਗੱਲ ਤਾਂ ਇਹ
ਕੋਈ ਸਾਂਭਦਾ ਨਹੀਂ। ਨਵੀਂ ਪੀੜ੍ਹੀ ਪਾ ਕੇ ਚਿੱਤਰਾਂ 'ਚ ਪੈਂਟਾਂ ਜਿੰਸਾਂ ਫਿਰਦੇ ਨੇ ਸੋਬਤੀ ਤੁਰੇ,
ਹਾਂ ਹਾਂ, ਉਹ
ਚਿੱਟੇ ਲੀੜੇ ਪਾ ਕੇ ਮੇਲੇ
ਚਿੱਟੇ ਲੀੜੇ ਪਾ ਕੇ।
ਮੇਰੇ
ਦੇਖਦੇ ਫਿਰਦੇ ਆ, ਕਿੱਥੋਂ ਸਾਂਭਦੇ ਆ?
ਸੁਣ ਬਈ,
ਆਉਣਾ।
ਹਾਂ, ਭੈਣ ਚੋਦ ਉੱਥੇ ਲੀੜੇ ਲਿਬੜ ਜਾਂਦੇ ਨਾਲੇ ਨਾਲ।
ਅਰੇ ਮੇਰੇ ਕੇ ਪੁਰਾਣੇ ਖੁੰਡੇ ਫਿਰਦੇ ਨੇ। ਹਾਂ।
ਆਹ ਪੁਰਾਣੇ ਖੁੰਡਾਂ ਅਸੀਂ।
ਹਾਂ।